ਕੰਜਰਾ, ਤੈਨੂੰ ਵੋਟਾਂ ਪਾ ਕੇ ਤੈਨੂੰ ਆਂਦਾ, ਅੱਜ ਤੂੰ ਸਾਡਾ ਦੁਸ਼ਮਣ ਬਣ ਗਿਆ ਤੂੰ ਸਾਡਾ।
ਤੂੰ ਹੱਥ ਤਾਂ ਪਿੱਛੇ ਕਰਨਾ ਯਾਰ ਆਪਣਾ।
ਆਪਣੀ ਜਾਇਦਾਦ ਵੇਚੀ ਆਪਣੀ, ਇਸ ਤਰ੍ਹਾਂ ਨਹੀਂ ਸੀ ਬਣਾਈ। ਆਪਣੀ ਜਾਇਦਾਦ ਵੇਚ ਕੇ ਜਾ ਕੇ ਪਿੰਡ ਚੋਂ ਪਤਾ ਕਰੋ। ਇਹ ਨਜਾਇਜ਼ ਕਰਦਾ ਪਿਆ, ਨਜਾਇਜ਼ ਮੁੰਡਾ ਚੁੱਕਿਆ, ਨਜਾਇਜ਼ ਪਰਚੇ ਪਾਏ ਇਹਨਾਂ ਨੇ, ਉਹਨੇ ਨਜਾਇਜ਼ ਪਰਚੇ ਪਾਏ ਇਹਨਾਂ ਨੇ ਕੰਜਰਾਂ ਨੇ। ਇਹ ਲੋਕਾਂ ਤੋਂ ਚਾਰ ਚੁਫੇਰਿਆਂ ਤੋਂ ਜਰਿਆ ਨਾ ਗਿਆ, ਜਾ ਕੇ ਉਂਗਲਾਂ ਲਾ ਲਾ ਕੇ। ਕਦੀ ਕੋਈ ਜਾ ਕੇ ਇਹਨਾਂ ਨੂੰ ਉਂਗਲ ਦੇ ਦਿੰਦਾ ਸੀ, ਕਦੀ ਕੋਈ ਦੇ ਦਿੰਦਾ ਸੀ। ਦੇ ਦੇ ਲੋਕਾਂ ਨੇ ਉਂਗਲਾਂ ਸਾਡੇ ਘਰ ਸੱਦ ਕੇ ਆਂਦਾ ਇਹਨਾਂ ਨੂੰ। ਮੈਂ ਮਰ ਜਾ ਪੁਲਿਸ ਵਾਲੇ ਵੇ, ਤੁਹਾਡੀ ਵੀ ਕਿਸੇ ਦਿਨ ਵਾਰੀ ਆਉਣੀ ਹੈ ਵੇ, ਤੁਹਾਡੀ ਵੀ ਉਹ ਇਹਨਾਂ ਤੁਹਾਡੀ ਵੀ ਕਿਸੇ ਦਿਨ ਵਾਰੀ ਆਉਣੀ ਹੈ। ਤੁਹਾਨੂੰ ਵੀ ਇਹਨਾਂ ਨੌਕਰੀਆਂ ਤੋਂ ਫੜੀ ਆ ਨਾ ਪੁਲਿਸ ਵਾਲੀ, ਤੁਹਾਡੀ ਵੀ ਕਿਸੇ ਦਿਨ ਵਾਰੀ ਆਉਣੀ ਹੈ।
ਬੱਚੀ ਨੂੰ ਲੈ ਕੇ ਕਿੱਥੇ ਜਾਵਾਂਗੇ?
ਓਏ ਅੱਲਾ, ਮੈਂ ਮਰ ਜਾ ਤੁਸੀਂ ਕਿਤੇ। ਮੈਂ ਪਾਣੀ ਪਿਆ ਲਓ, ਮੈਂ ਕੋਈ ਪਾਣੀ ਵੀ ਮੁੱਕ ਗਿਆ ਜਾਂਦਾ ਗੁਆਂਢੋਂ। ਮੈਂ ਪਾਣੀ ਪਿਆ ਲਿਆ ਕੋਈ।
ਰਹਿਣ ਦੇ, ਕਿਸੇ ਕੋਲ ਨਹੀਂ ਪਾਣੀ ਮੰਗਣਾ, ਰਹਿਣ ਦੋ।
ਮੈਂ ਮਰ ਜਾਵੇ ਤੁਸੀਂ।
ਨਹੀਂ ਮਰ ਚੱਲੇ ਅਸੀਂ, ਕੋਈ ਗੱਲ ਨਹੀਂ।
ਮੈਂ ਸਾਰੇ ਅਸੀਂ ਛੇ ਦੇ ਆ ਕੇ ਬੈਠੇ, ਅਸੀਂ ਜੰਮੇ ਪਏ ਇੱਥੇ, ਅੱਜ ਮਕਾਨ ਨਵੇਂ ਹੋ ਗਏ ਨੇ। ਮੈਂ ਮਰ ਜਾ, ਤੂੰ ਸਾਡੀ ਤਹਿਕੀਕਾਤ ਤੇ ਕਰੇ ਆ, ਤੂੰ ਤਹਿਕੀਕਾਤ ਸਾਡੀ ਜੜ ਤੱਕ ਤੇ ਜਾਵੇਂ ਆ। ਤੂੰ ਤੂੰ ਸਾਡੇ ਪੋਤਰੇ ਪੜੋਤਰੇ ਤੇ ਫੋਲੇ ਆ, ਅਸੀਂ ਕਿੱਥੋਂ ਤੇ ਤੇ ਕੌਣ ਆਏ ਆ? ਤੂੰ ਮਰ ਜਾ, ਤੂੰ ਸਾਰਾ ਕੁਝ ਉੱਥੇ ਕਰ ਦਿੱਤਾ ਘਰ।
ਪੂਰੀ ਗੱਲਬਾਤ ਪੂਰੀ ਗੱਲਬਾਤ ਕੀ ਹੋਈ ਹੈ ਮਾਤਾ? ਕਿਉਂ ਇਸ ਤਰੀਕੇ ਨਾਲ ਕਰ ਰਹੇ ਹੋ, ਕੀ ਕਰ?
ਬਸ ਵੀਰ, ਤੁਸੀਂ ਇੰਨੀਆਂ ਗੱਲਾਂ ਕਰ ਦਿੱਤੀਆਂ, ਹੁਣ ਤੁਹਾਨੂੰ ਕਿਹੜਾ ਮੁੱਲ ਲਈਏ ਅਸੀਂ ਪੁੱਟ ਕੇ, ਕਿਹੜਾ ਪੁੱਟ ਕੇ ਮੁੱਲ ਲਈਏ ਹੁਣ ਤੇਰੇ ਕੋਲ? ਓ ਯਾਰ, ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ। ਹਾਏ ਮਰ ਜਾ, ਤੈਨੂੰ ਵੋਟਾਂ ਪਾਈਆਂ, ਚੰਗਾ ਦਿਨ ਆਉਣਗੇ, ਚੰਗੇ ਦਿਨ ਆਉਣਗੇ। ਮਰ ਜਾ, ਕਿਹੜੇ ਚੰਗੇ ਦਿਨ?
ਔਰ ਉਹਨਾਂ ਦੇ ਨਾਮ ਤੇ ਮਕਾਨ ਹੈ ਜੀ ਇਹ।
ਅੱਛਾ, ਕਿੰਨੇ ਦਾ ਅ, ਕਦੋਂ ਲਿੱਤਾ ਸੀ ਤੁਸੀਂ ਮਕਾਨ?
ਇਹ ਅਸੀਂ ਦੋ ਹਜ਼ਾਰ ਤਿੰਨ ਚ ਆਪਣੇ ਪਿੰਡੋਂ ਜ਼ਮੀਨ ਵੇਚੀ ਸੀ, ਸੱਤ ਕਿੱਲੇ ਆਲਮਪੁਰ ਤੋਂ ਵੇਚ ਕੇ ਇੱਥੇ ਆਣ ਕੇ ਛੇ ਦੇ ਵਿੱਚ ਅਸੀਂ ਇਹ ਮਕਾਨ ਬਣਾਇਆ ਜੀ।
ਹੂੰ। ਤੇ ਕਿੰਨੇ ਦਾ ਖਰੀਦਿਆ ਸੀ ਤੁਸੀਂ ਇਹ ਮਕਾਨ?
ਇਹ ਮਕਾਨ ਅਸੀਂ ਉਦੋਂ ਬਾਰਾਂ ਲੱਖ ਦੀ ਜਗ੍ਹਾ ਖਰੀਦੀ ਸੀ ਜੀ। ਬਾਰਾਂ ਲੱਖ ਦੀ ਜਗ੍ਹਾ ਖਰੀਦ ਕੇ ਫਿਰ ਇੱਥੇ, ਹਾਂਜੀ, ਰਜਿਸਟਰੀ ਵਾਲੀ ਜਗ੍ਹਾ ਹੈ, ਇੰਤਕਾਲ ਵੀ ਇਹਦਾ ਹੈਗਾ ਹੈ, ਨਕਸ਼ੇ ਦੀ ਫੀਸ ਅਸੀਂ ਭਰੀ ਹੋਈ ਇਹਦੀ।
ਰਜਿਸਟਰੀ ਵਾਲੀ ਜਗ੍ਹਾ ਜੀ?
ਵੀਹ ਮੀਟਰ ਵਗੈਰਾ ਦੋ ਮੀਟਰ ਲੱਗੇ ਉਹਨੇ, ਇੱਕ ਛੇ ਦਾ ਲੱਗਾ, ਇੱਕ ਸਤਾਰਾਂ ਚ ਲੱਗਾ ਆਪਣੇ ਮੀਟਰ ਜੀ।
ਤੇ ਪੁਲਿਸ ਵੱਲੋਂ ਅ, ਕੋਈ ਮੈਸੇਜ ਆਇਆ?
ਹਾਂਜੀ, ਪੁਲਿਸ ਵੱਲੋਂ ਸਾਨੂੰ ਕੋਈ ਨਹੀਂ ਕਿਹਾ ਗਿਆ। ਸਾਨੂੰ ਕਾਰਪੋਰੇਸ਼ਨ ਦੇ ਆਏ ਸਨ ਨੋਟਿਸ ਵੀ ਉਹ ਕਹਿੰਦੇ ਵੀ ਤੁਸੀਂ ਆਪਦੇ ਡਾਕੂਮੈਂਟ ਸਾਨੂੰ ਦਿਖਾਓ।
ਕੀ ਕਹਿੰਦੇ ਨੇ? ਹੂੰ।
ਅਸੀਂ ਆਪਣੀ ਰਜਿਸਟਰੀ ਜੋ ਮੇਰੇ ਪਾਵਰ ਅਟਾਰਨੀ ਵੀ ਸਾਰੇ ਕਾਗਜ਼ ਪੱਤਰ ਅਸੀਂ ਦੇ ਕੇ ਆਏ ਹਾਂ।
ਹੂੰ।
ਅਸੀਂ ਮ- ਨਕਸ਼ੇ ਦੀ ਫੀਸ ਭਰੀ ਹੋਈ ਹੈ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਉਹਦਾ ਗੁਰਤੇਜ ਸਿੰਘ ਨਾਮ ਹੈ ਜੀ ਉਹਦਾ। ਉਹ ਦੋ ਸਾਲ ਨਕਸ਼ੇ ਦੋ ਸਾਲ ਪੁਰਾਣਾ ਕੇਸ ਸੀ ਉਹਦੇ ਤੇ ਜੀ।
ਅ, ਨਸ਼ੇ ਦੇ ਕਾਹਦਾ?
ਢਾਈ ਗ੍ਰਾਮ ਉਹਦੇ ਚਿੱਟਾ ਫੜਿਆ ਸੀ, ਉਹ ਵੀ ਮੁੰਡਿਆਂ ਦੇ ਨਾਲ ਸੀ, ਪੰਜ ਮੁੰਡੇ ਸਨ, ਪੰਜਾਂ ਦੇ ਪਰਚਾ ਪਾਇਆ ਸੀ। ਦੂਜੀ ਵਾਰੀ ਮੁੰਡਾ ਸਾਡਾ ਘਰ ਬਿਮਾਰ ਪਈ, ਤਿੰਨ ਮਹੀਨੇ ਦੇ ਵਿਆਹ ਨੂੰ ਹੋਏ ਸਨ, ਦਵਾਈ ਲੈਣ ਗਿਆ, ਇਹਨਾਂ ਨੇ ਸਾਡੇ ਪੁਲਿਸ ਤੋਂ ਨਜਾਇਜ਼ ਚੱਕ ਕੇ ਪਰਚਾ ਪਾਇਆ ਉੱਤੇ। ਅਸੀਂ ਥਾਣੇ ਗਏ ਵੀ ਆ ਬਕਾਇਦਾ। ਜਦੋਂ ਅਸੀਂ ਇਹ ਮਕਾਨ ਬਣਾਇਆ ਹੈ, ਹਰਿੰਦਰ ਕੋਹਲੀ ਸਾਹਿਬ ਨੂੰ ਸਾਰਾ ਪਤਾ ਹੈ, ਪੈਸੇ ਦੇ ਕੇ ਉਹਨਾਂ ਨੇ ਸਾਡਾ ਮਕਾਨ ਬਣਾਇਆ ਦੋ ਹਜ਼ਾਰ ਸਤਾਰਾਂ ਚ, ਇਹਦੀ ਰਿਪੇਅਰ ਕੀਤੀ ਅਸੀਂ।
ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ?
ਅਸੀਂ ਉਹਨਾਂ ਨਾਲ ਕੋਹਲੀ ਸਾਹਿਬ ਕੋਲ ਗਏ ਸੀ, ਉਹਨਾਂ ਸਾਡੀ ਕੋਈ ਗੱਲ ਨਹੀਂ ਸੁਣੀ।
ਜਦੋਂ ਤੁਹਾਨੂੰ ਨੋਟਿਸ ਆਇਆ, ਉਦੋਂ ਤੁਸੀਂ ਕਾਗਜ਼ ਵਗੈਰਾ ਦਿਖਾਏ ਆਪਣੇ?
ਸਾਰਾ ਕੁਝ ਦਿਖਾ ਕੇ ਆਏ, ਸਾਰੇ ਨੋਟਿਸ ਜਦੋਂ ਕਾਰਪੋਰੇਸ਼ਨ ਚ।
ਇਹ ਜਿਹੜਾ ਮਕਾਨ ਹੈ, ਇਹ ਇਲੀਗਲ ਤਾਂ ਨਹੀਂ ਬਣਿਆ ਹੋਇਆ?
ਹਾਂਜੀ, ਨਹੀਂ, ਇਲੀਗਲ ਨਹੀਂ ਬਣਿਆ, ਲੀਗਲ ਬਣਿਆ ਹੋਇਆ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਨੇ।
ਪ੍ਰਾਪਰਟੀ ਕਿਹਦੇ ਨਾਮ?
ਪ੍ਰਾਪਰਟੀ ਮੇਰੀ ਮਾਤਾ ਦੇ ਨਾਮ ਤੇ, ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਪੈਸਾ ਕਿਹਦਾ ਲੱਗਿਆ ਇਹਦੇ 'ਚ?
ਇਹ ਮਾਤਾ ਦਾ ਪੈਸਾ ਲੱਗਾ ਜੀ, ਜ਼ਮੀਨ ਦਾ ਪੈਸਾ ਲੱਗਿਆ ਹੋਇਆ ਸਾਡੀ ਦਾ, ਜੋ ਜ਼ਮੀਨ ਵੇਚੀ ਸੀ।
ਤੁਹਾਡੀ ਜ਼ਮੀਨ ਦਾ ਕਿਤਨੀ ਜ਼ਮੀਨ ਵੇ- ਜ਼ਮੀਨ
ਜ਼ਮੀਨ ਸੱਤ ਕਿੱਲੇ ਜ਼ਮੀਨ ਵੇਚੀ ਆਲਮਪੁਰ ਪਿੰਡ ਤੋਂ ਜੀ ਅਸੀਂ।
ਕਿਤਨਾ ਲੱਗਿਆ ਸੀ ਤੇ ਉਸੇ?
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਇਹਦੇ ਤੇ ਘੱਟ ਤੋਂ ਘੱਟ ਸਾਡਾ ਉਦੋਂ ਸਤਾਰਾਂ ਅਠਾਰਾਂ ਲੱਖ ਰੁਪਏ ਲੱਗਾ ਛੇ ਦੇ ਵਿੱਚ। ਵੈਸੇ ਪ੍ਰਸ਼ਾਸਨ ਵੱਲੋਂ ਸਾਨੂੰ ਇਹੀ ਕਿਹਾ ਸੀ ਵੀ ਸਾਡੇ ਆਪਦੇ ਡਾਕੂਮੈਂਟ ਤੁਸੀਂ ਦਿਖਾਓ ਕਾਰਪੋਰੇਸ਼ਨ 'ਚ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਅਸੀਂ ਆਪਣੇ ਸਾਰੇ ਡਾਕੂਮੈਂਟ ਕਾਰਪੋਰੇਸ਼ਨ ਨੂੰ ਦਿਖਾ ਕੇ ਆਏ ਹਾਂ।
ਦਿਖਾਉਣ ਤੋਂ ਬਾਅਦ ਕੀ ਕਿਹਾ ਗਿਆ?
ਦਿਖਾਉਣ ਤੋਂ ਬਾਅਦ ਸਾਨੂੰ ਕੋਈ ਨੋਟਿਸ ਨਹੀਂ ਕੱਢਿਆ ਨਾ, ਸਾਨੂੰ ਕੁਝ ਨਹੀਂ ਕਿਹਾ। ਬਕਾਇਦਾ ਸਿੱਧਾ ਸਾਡੇ ਕੋਲ ਆ ਗਏ ਨੇ, ਹੁਣ ਕਹਿੰਦੇ ਜੀ ਤੁਹਾਡਾ ਮਕਾਨ ਤੋੜਾਂਗੇ। ਜੇ ਅਸੀਂ ਪੁੱਛ ਰਹੇ ਸਾਡਾ ਕਿਸ ਬਹੇਵ ਤੇ ਮਕਾਨ ਤੋੜ ਰਹੇ ਹੋ ਤੁਸੀਂ? ਜੇ ਤਾਂ ਅਸੀਂ ਕਹੋ ਵੀ ਗਲਤ ਕੰਮ ਕਰਕੇ ਮਕਾਨ ਬਣਾਇਆ ਹੈ ਤਾਂ ਤੋੜ ਦਿਓ।
ਹੁਣ ਕੀ ਕੀ ਗੁਹਾਰ ਲਗਾਉਣਾ ਚਾਹੁੰਦੇ ਪੰਜਾਬ
ਸਾਡੀ ਮਿਹਨਤ ਦੇ ਪੈਸੇ ਲੱਗੇ ਹੋਏ ਨੇ। ਸਾਡੀ ਗੁਹਾਰ ਇਹੀ ਹੈ ਵੀ ਸਾਡੇ ਤੋਂ ਆਪਦਾ ਜੋ ਇਹਨਾਂ ਦੀ ਬਣਦੀ ਹੈ ਕਾਰਪੋਰੇਸ਼ਨ ਦੀ ਫੀਸ, ਨਕਸ਼ਾ ਫੀਸ ਆ, ਅਸੀਂ ਭਰਨ ਨੂੰ ਤਿਆਰ ਹਾਂ। ਜਦ ਕਿ ਜਦੋਂ ਇਹ ਮਕਾਨ ਬਣਿਆ ਦੋ ਹਜ਼ਾਰ ਛੇ ਚ, ਇਸ ਏਰੀਏ 'ਚ ਨਵਾਂ ਨਵਾਂ ਕਾਰਪੋਰੇਸ਼ਨ ਆਇਆ ਸੀ। ਸਾਡੇ ਏਰੀਏ 'ਚ ਸਰਪੰਚ ਹੁੰਦਾ ਸੀ ਉਸ ਟਾਈਮ, ਸਰਪੰਚ ਦੇ ਟਾਈਮ ਤੇ ਮਕਾਨ ਬਣਿਆ ਹੋਇਆ ਸਾਡਾ ਇਹ। ਨਾ ਕੋਈ ਇੱਥੋਂ ਸਾਡੇ ਮੁਹੱਲੇ 'ਚ ਕੋਈ ਵੀ ਕਮਰਸ਼ੀਅਲ ਨਕਸ਼ਾ ਪਾਸ ਨਹੀਂ ਹੋ ਰਿਹਾ। ਸਾਡਾ ਰਜਿਸਟਰੀ ਵਾਲਾ ਮਕਾਨ ਹੈ, ਇੰਤਕਾਲ ਸਾਰਾ ਕੁਝ ਸਾਡੇ ਕੋਲ ਹੈ। ਹਾਂਜੀ, ਸਾਡੇ ਨਾਲ ਨਜਾਇਜ਼ ਨਾ ਕੀਤੀ ਜਾਵੇ।
ਕਾਗਜ਼ ਦੇ ਕਰੇ ਬਾਅਦ ਇੱਕ ਮਿੰਟ ਇੱਕ ਮਿੰਟ ਰੁਕ ਜਾ, ਕਾਗਜ਼।
ਅੱਜ ਇਹਨਾਂ ਨਾਲ ਕੀਤੀ ਹੈ, ਕੱਲ ਨੂੰ ਦੂਸਰੇ ਨਾਲ ਕਰਨਗੇ।
ਮਾਤਾ ਜੀ, ਕੀ ਨਾਮ ਹੈ?
ਦਵਿੰਦਰ ਕੌਰ ਹੈ ਜੀ।
ਇਹ ਬਿਲਡਿੰਗ ਕਿਹਦੀ ਹੈ?
ਇਹ ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਇਹ ਮਾਮਲਾ ਕੀ ਹੈ ਇਹ ਵਾਲਾ?
ਮਾਮਲਾ ਜੀ ਬਸ ਐ ਮਾੜਾ ਹੀ ਹੋ ਗਿਆ, ਬੱਚਾ ਬੇਟਾ ਫੜਿਆ ਹੋਇਆ ਦਸ ਮਹੀਨੇ ਹੋ ਗਏ ਨੇ ਜੀ, ਉਸ ਤੋਂ ਹੀ ਬਸ ਇਹਨਾਂ ਨੇ ਕਰਤਾ ਵੀ ਨਜਾਇਜ਼ ਬਣਾਇਆ, ਨਜਾਇਜ਼।
ਕਿਤਨੇ ਪਰਚੇ ਹੈ ਮੁੰਡੇ ਦੇ ਉੱਤੇ ਤੁਹਾਡੇ?
ਇੱਕ ਪਹਿਲਾਂ ਪਿਆ ਸੀ, ਹੁਣ ਦੂਜਾ ਪਿਆ ਜੀ। ਉਹ ਘਰੋਂ ਜਰ ਪੀ- ਨਹੀਂ ਜੀ, ਉਹਨਾਂ ਕੈਪਸੂਲ ਪਾ ਦਿੱਤੀ, ਦਵਾਈ ਲੈਣ ਗਿਆ ਸੀ ਜਰ ਪੀੜ ਦੀ, ਉਹ ਪੀੜ ਦੀ ਦਵਾਈ ਸੀ ਜੀ, ਉਹ ਇਹਨਾਂ ਨੇ ਨਸ਼ੇ ਕੈਪਸੂਲ ਕਰ ਦਿੱਤੇ ਨੇ।
ਚਿੱਟਾ ਚਿੱਟੇ ਦਾ ਚਿੱਟੇ ਦਾ ਹਾਂਜੀ।
ਇਹ ਮਕਾਨ ਨਸ਼ੇ ਤੋਂ ਨਹੀਂ ਬਣਿਆ ਜੀ ਬਿਲਕੁਲ।
ਨਹੀਂ, ਨਸ਼ੇ ਤੋਂ ਮਕਾਨ ਨਹੀਂ ਬਣਿਆ ਹੈਗਾ। ਦੋ ਹਜ਼ਾਰ ਛੇ ਦਾ ਮਕਾਨ ਬਣਿਆ ਜੀ, ਬਿਲਕੁਲ ਨਸ਼ੇ ਤੋਂ ਨਹੀਂ ਬਣਿਆ ਹੈਗਾ।
ਇਹਨੂੰ ਤਾਂ ਵੀਹ ਸਾਲ ਬਣੇ ਨੂੰ।
ਨਜਾਇਜ਼ ਕੀਤੀ ਜਾ ਰਹੀ ਹੈ ਸਾਡੇ ਨਾਲ, ਤਾਂ ਇਹ ਨਜਾਇਜ਼ ਕੀਤੀ ਜਾ ਰਹੀ ਹੈ।
ਲੇਕਿਨ ਪ੍ਰਸ਼ਾਸਨ ਕਹਿੰਦਾ ਹੈ ਡਰੱਗਸ ਮਨੀ ਨਾਲ ਬਣਿਆ ਪਿਆ ਸਾਰੀ ਬਿਲਡਿੰਗ।
ਬਿਲਕੁਲ ਨਹੀਂ ਬਣਿਆ ਡਸਟਬਿਨ ਨਾਲ। ਦੋ ਹਜ਼ਾਰ ਛੇ ਨੂੰ ਸਾਡੇ ਕੋਲ ਬਿੱਲ ਵੀ ਹੈਗੇ ਨੇ ਜੀ, ਸਾਡੇ ਕੋਲ ਸਾਰੇ ਪ੍ਰੂਫ ਨੇ ਸਾਡੇ ਕੋਲ।
ਨਾਲੇ ਤਾਂ ਜਵਾਕ ਛੋਟੇ ਛੋਟੇ
ਤਾਂ
ਮੁੰਡੇ ਨੂੰ ਕਦ ਪਰਚਾ ਦਿੱਤਾ ਗਿਆ
ਸੀ।
ਛੋਟਾ ਛੋਟਾ ਜਿਹਾ ਬੱਚੇ, ਛੋਟੇ ਛੋਟੇ ਬੱਚੇ ਹਨ ਜੀ।
ਤੁਹਾਡੇ?
ਜਦੋਂ
ਕਦ ਪਰਚਾ ਦਿੱਤਾ ਸੀ ਮੁੰਡੇ ਨੂੰ ਤੁਹਾਡੇ?
ਮੁੰਡੇ ਨੂੰ ਦ- ਤਾਂ ਕਿ ਦਸ ਸਾਲ ਦਸ ਮਹੀਨੇ ਹੋ ਗਏ ਨੇ ਜੀ ਬੇਟੇ ਨੂੰ।
ਜੇਲ੍ਹ ਵਿੱਚ ਹੈ ਹੁਣ ਉਹ।
ਹਾਂਜੀ, ਜੇਲ੍ਹ 'ਚ।
ਹੁਣ ਕਿੱਦਾਂ ਦੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ, ਕਿੱਦਾਂ ਦੀ
ਅਸੀਂ ਮੰਗ ਇਹੀ ਕਰਨੀ, ਮੇਰਾ ਘਰ ਨਾ ਢਾਇਆ ਜਾਏ ਬਸ। ਅਸੀਂ ਮਿਹਨਤ ਨਾਲ ਬਣਾਇਆ ਜੀ, ਤਾਂ ਕਿ ਅਸੀਂ ਮਿਹਨਤ-
ਸੋਮਵਾਰ ਬਿਲਡਿੰਗ ਕਿਹਦੀ ਹੈ?
ਬਿਲਡਿੰਗ ਉਹਨਾਂ ਦੀ ਹੈ, ਉਹ ਉਹ ਮਾਤਾ ਜੀ ਦੀ।
ਤੇ ਕੀ ਹੈ ਹੁਣ ਪ੍ਰਸ਼ਾਸਨ ਵੱਲੋਂ ਇਹਨੂੰ ਤੋੜਨ ਦੀ ਆ ਉਹ ਦਿੱਤੀ ਗਈ ਹੈ, ਕੀ ਕਿੱਦਾਂ ਦੇਖਦੇ ਹੋ?
ਉਹ ਉਹ ਬੱਚੇ ਅਹ, ਤੋੜਨੀ ਨਹੀਂ ਚਾਹੀਦੀ ਕਿਉਂਕਿ ਬਹੁਤ ਸ਼ਰੀਫ ਬੰਦੇ ਹੈਗੇ ਨੇ, ਅੱਛੇ ਬੰਦੇ ਨੇ, ਕੋਈ ਉਹ ਨਹੀਂ ਹੈ। ਸਾਨੂੰ ਵੀ ਇੱਥੇ ਤੀਹ ਸਾਲ ਹੋ ਗਏ ਰਹਿੰਦੇ ਨੂੰ।
ਇਹਨਾਂ ਦੇ ਕਿੰਨੇ ਮੁੰਡੇ ਹੈਗੇ ਆ?
ਇਹਨਾਂ ਦੇ ਦੋ ਮੁੰਡੇ ਆ।
ਸਾਰੇ ਨਸ਼ੇ ਦੇ ਮਾਮਲੇ 'ਚ ਹੈਗੇ ਆ ਅੰਦਰ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਨਹੀਂ ਨਹੀਂ, ਮੁੰਡਾ ਇੱਕੋ ਹੀ ਅੰਦਰ।
ਮੁੰਡਾ ਤੇ ਇੱਕ ਹੈ, ਉਹ ਪੁੱਛਿਆ ਕਿੰਨੇ ਮੁੰਡੇ? ਦੋ ਤਾਂ ਹਨ।
ਦੋ ਹੈ।
ਹਾਂਜੀ।
ਬਾਬਾ ਦੀਪ ਸਿੰਘ ਨਗਰ ਹੈ, ਇਹਦੇ ਚੋਂ ਮਿਊਨਿਸਪਲ ਕਾਰਪੋਰੇਸ਼ਨ ਨੇ ਇੱਥੇ ਅਕੋਰਡਿੰਗ ਟੂ ਲਾਅ
ਆਈਡੀ ਨੀਚੇ ਕਰ ਲਓ।
ਇਹ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ। ਔਰ ਨਾਲ ਦੀ ਨਾਲ ਜਿਹੜਾ ਇਹ ਬੰਦਾ ਹੈ, ਇਹਦੇ ਤੇ ਐਫ ਆਈ ਆਰਸ ਵੀ ਦਰਜ ਨੇ ਐਨਡੀਪੀਐਸ ਦੀਆਂ। ਤਾਂ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਪਰਚੇ ਆਏ ਇਹਦੇ ਉੱਤੇ?
ਇਹ ਤਾਂ ਦੋ ਤਿੰਨ ਐਫ ਆਈ ਆਰ ਨੇ ਜੀ।
ਸਰ, ਨਾਮ ਵਗੈਰਾ ਦੱਸ ਦਿਓ ਤੇ।
ਨਾਮ ਤੁਹਾਨੂੰ ਸਾਰੀ ਡਿਟੇਲਸ ਹੁਣੇ ਅਹ, ਜਿਹੜੀ ਹੈ ਕਾਰਪੋਰੇਸ਼ਨ ਵਾਲਿਆਂ ਨੂੰ ਬਾਕੀ ਡਿਊਟੀ ਮਸਲੇ ਕਲੀਅਰ ਕਰ ਦਿੱਤੀ ਜਾਣਗੇ।
ਲੇਕਿਨ ਇਹਨਾਂ ਦੇ ਪਰਿਵਾਰ ਇੱਥੇ ਮੌਕੇ ਤੇ ਕਹਿ ਰਿਹਾ ਕਿ ਉਹਨਾਂ ਕੋਲ ਰਿਸ਼ਤੀ ਹੈ, ਰਿਸ਼ਤੀ ਹੈ ਘਰ ਹੈ।
ਸਰ, ਉਹ ਇਹਦੇ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਕਲੀਅਰ ਦੱਸੂ ਵੀ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ। ਸਰ, ਇੱਕ ਸੀਨੀਅਰ ਕਾਰਪੋਰੇਸ਼ਨ ਨੂੰ ਵੀ ਇੱਕ ਆਈਏਐਸ ਆਫੀਸਰ ਹੈੱਡ ਕਰਦਾ ਹੈ ਔਰ ਡੀਸੀ ਵੀ ਇੱਕ ਆਈਏਐਸ ਆਫੀਸਰ, ਸਾਰਿਆਂ ਨੇ ਦੇਖ ਕੇ ਪਰਿਵਾਰ ਨੇ ਜੇ ਆਪਣਾ ਪੱਖ ਰੱਖਣਾ ਸੀ ਰੱਖਦੇ ਉੱਤੇ। ਤਾਂ ਪਰਿਵਾਰ ਨੇ ਜੋ ਹਾਲ ਤੱਕ ਮੈਨੂੰ ਪਤਾ ਲੱਗਾ ਸ਼ਾਇਦ ਕੋਈ ਫੀਸ ਭਰੀ ਹੈ ਜਾਂ ਹੋਰ ਭਰਿਆ, ਇਹਨਾਂ ਕੋਲ ਪ੍ਰੋਪਰ ਜਿਹੜਾ ਕਮਰਸ਼ੀਅਲ ਦਾ ਹੋਰ ਨਕਸ਼ੇ ਨਹੀਂ ਹੈਗੇ, ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਇਹ ਸਟ੍ਰਿਕਟ ਆਰਡਰਸ ਆਏ ਨੇ ਨਾ ਜੀ। ਜੀ ਸਰ, ਐਸ ਪਰ ਇਹ ਸਰ ਉਹ ਦੱਸਣਗੇ, ਅਸੀਂ ਤਾਂ ਇੱਥੇ ਆਏ ਹਾਂ ਸਰ ਲਾਅ ਐਂਡ ਆਰਡਰ ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ।
ਇਹ ਹੁਣ ਪ੍ਰੋਪਰ ਕਰਨਾ ਹੈ
ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਜ਼ਿਆਦਾ ਬੈਟਰ ਦੱਸ ਪਾਉਣਗੇ ਜੀ।
ਤਾਂ।